ਅੰਮ੍ਰਿਤਸਰ ਕੁੰਡਿਆਲੇ ਖੂ ਕੋਲੇ ਇੱਕ ਮਾਮਲਾ ਸਾਹਮਣੇ ਆਇਆ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇੱਕ ਨੌਜਵਾਨ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਦੱਸਿਆ ਜਾ ਰਿਹਾ ਹੈ ਵੀ ਇਹ ਪ੍ਰਾਣੀ ਰੰਜੀਤ ਸੀਐਨ ਦਾ ਪਹਿਲਾਂ ਤੋਂ ਹੀ ਉਸ ਰੰਜੀਸ਼ ਕਰਕੇ ਹੀ ਇਸ ਨੌਜਵਾਨ ਉੱਤੇ ਗੋਲੀਆਂ ਚਲਾਈਆਂ ਗਈਆਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਨੌਜਵਾਨ ਹਸਪਤਾਲ ਵਿੱਚ ਧਰਤੀ ਹੋਣ ਵਾਸਤੇ ਲਿਆਂਦਾ ਗਿਆ ਇਸ ਨੂੰ ਡਾਟਲ ਕਰਾਉਣ ਵਾਸਤੇ ਇਹ ਨੌਜਵਾਨ ਦੀ ਜਾਨ ਬਚ ਗਈ ਹੈ ਤੁਸੀਂ ਦੇਖ ਸਕਦੇ ਹੋ ਜੀ ਨਾ ਕਿ ਨੌਜਵਾਨ ਦੇ ਬੈਕਸਾਈਡ ਤੇ ਗੋਲੀ ਲੱਗੀ ਹੈ ਤਿੰਨ ਚਾਰ ਫਾਇਰ ਕੀਤੇ ਗਏ ਆ ਇੱਕ ਗੋਲੀ ਉਹਦੇ ਲੱਗੀ ਆ ਆਓ ਸੁਣਦੇ ਆ ਕੀ ਕਹਿਣਾ ਹੈ ਉਹਨਾਂ ਦਾ ਇਸ ਮਾਮਲੇ ਬਾਰੇ ਜੀ ਤੋਂ ਤੇ ਕੀ ਹੈ ਕਿ ਮੁੰਡੇ ਨਾਲ ਤੁਹਾਡੇ ਫਾਈ ਪਤਾ ਨਹੀਂ ਮੈਨੂੰ ਮੈਂ ਤੇ ਆਪਣਾ ਸਟਾਫ ਡਿਊਟੀ ਕਰਦੀ ਠੀਕ ਹੈ ਤੇ ਮੇਰੇ ਐਸੇ ਬੰਦੇ ਵੀ ਡਿਊਟੀ ਤੇ ਗਏ ਤੇ ਮੈਨੂੰ ਗਰਵਾਲੇ ਨੇ ਫੋਨ ਕੀਤਾ ਇਹਨਾਂ ਨੂੰ ਕਿ ਅੰਦੇ ਵੀ ਮੇਰਾ ਤੇ ਵੀ ਵਾਦ ਗਿਆ ਵਾ ਕਿ ਇਦਾਂ ਮੁੰਡੇ ਨੂੰ ਛੋਲੇ ਲੈਣ ਗਿਆ ਦੁਕਾਨ ਤੋਂ ਤੇ ਉੱਥੇ ਗੋਲੀਆਂ ਮਾਰ ਗਏ ਤੇ ਮੈਨੂੰ ਇਨਸਾਫ ਦੇਣਾ ਚਾਹੀਦਾ ਮੇਰੇ ਬੱਚੇ ਨਾਲ ਧੱਕਾ ਹੋਇਆ ਗੜੀਆਂ ਬੰਦੇ ਚ ਪੁੱਛਣਾ ਮੇਰਾ ਬੱਚਾ ਕਿਹ ਰਹਿ ਰਿਹਾ ਮੈਂ ਆਪ ਕੋਈ ਡਿਊਟੀ ਕਰਦੀ ਜਿਨ੍ਹਾਂ ਵੱਲੋਂ ਗੋਲੀਆਂ ਜਿਹੜੇ ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਵੀ ਕੀ ਪੁਰਾਣੀ ਕੋਈ ਲੜਾਈ ਝਗੜਾ ਹੈ ਹਾਂਜੀ ਹਾਂਜੀ ਇਹਨਾਂ ਦੀ ਪਹਿਲਾਂ ਤੋਂ ਚੱਲਦੀ ਆ ਰਹੀ ਹਾਂਜੀ ਉਹਦੇ ਵਿੱਚ ਮੇਰਾ ਨਿੱਕਾ ਮੁੰਡਾ ਜਿਹੜਾ ਉਹਨਾਂ ਨੇ ਜੇਲੇ ਗਿਆ ਉਹ ਨਿੱਕਾ ਮੁੰਡਾ ਮੇਰਾ ਜੇਲ੍ਹ ਚ ਆ ਠੀਕ ਉਹਦੇ ਪਰਚਾ ਇਹਨਾਂ ਨੇ ਪਵਾਇਆ ਤੇ ਹੁਣ ਲੜਾਈ ਦਾ ਇਦਾਂ ਹੀ ਹੈ ਕਦੀ ਕਿਸੇ ਨੂੰ ਛੱਟਾ ਲਾ ਦਿੰਦੇ ਕਦੀ ਕਿਸੇ ਨੂੰ ਲਾ ਦਿੰਦੇ ਉਹ ਕੀ ਮੰਗ ਕੀ ਕਰਦੇ ਮੰਗਾ ਹੀ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਸਾਡੇ ਘਰ ਚ ਕੁਝ ਨਹੀਂ ਹੈਗਾ ਮੈਂ ਹਾਬ ਤੱਕ ਹੀ ਖਾਂ ਨਹੀਂ ਤੇ ਮੇਰੇ ਬੱਚੇ ਦਾ ਲਾਜੂ ਕਰਾਇਆ ਜਾਵੇ ਤੇ ਮੈਨੂੰ ਇਨਸਾਫ ਤੋਂ ਆਇਆ ਜਾਵੇ ਠੀਕ ਕੀ ਕਰਦੇ ਸਕੇ ਇਹ ਕੀ ਆਈ ਸੀ ਇਹ ਕੁਛ ਨਹੀਂ ਹੈ ਜੇ ਮੈਂ ਨਾ ਅਧਰੂ ਆਪਣੇ ਘਰ ਨੂੰ ਜਾਂਦਾ ਹਾਂ ਹੀ ਉਹਨਾਂ ਦੇ ਘਰ ਦੇ ਬਸ ਕੀ ਉਹਨਾਂ ਦੇ ਘਰ ਉਹਨਾਂ ਦੇ ਘਰ ਦੇ ਲਾਗੋਂ ਲੰਘਿਆ ਘਰ ਮੇਰਾ ਘਰ ਉਧਰ ਹੀ ਹੈਗਾ ਤੇ ਮੈਂ ਘਰੋਂ ਜਾਂਦੇ ਇਹਦੇ ਇਹਨਾਂ ਨੇ ਪਿੱਛੇ ਮੁੰਡੇ ਆਏ ਕੋਈ ਠੀਕ ਹੈ ਮੈਂ ਉੱਥੇ ਖਲੋ ਗਿਆ ਤੇ ਬਾਅਦ ਵਿੱਚ ਖਲੋਤਾ ਤੇ ਵੇਖ ਲਗਾ ਮੈਂ ਤੇ ਬਾਹਰ ਨਿਕਲੇ ਅੰਕੁਸ਼ ਠੀਕ ਹੈ ਅੰਕੁਸ਼ ਵੇਖ ਨਿਕਲਿਆ ਤੇ ਅੰਕੁਸ਼ ਨੇ ਨਾਲ ਦੇ ਮੁੰਡੇ ਨੂੰ ਆਪਣੇ ਨੂੰ ਕਹਿਤਾ ਕਿ ਇਹਦਾ ਕਿੱਥੇ ਹੈਗਾ ਇਹਦੇ ਗੋਲੀ ਮਾਰ ਤੇ ਉਹ ਮੇਰੇ ਪਿੱਛੇ ਭੱਜ ਗਿਆ ਪਿਸਤੌਲ ਲੈ ਕੇ ਤੇ ਉਹਨੇ ਮੇਰੇ ਤੇ ਚਾਰ ਪੰਜ ਰੌਂਦ ਫਾਇਰ ਕੀਤੇ ਠੀਕ ਆ ਉਹਦੇ ਵਿੱਚ ਇੱਕ ਲੱਗਾ ਮੇਰੇ ਤੇ ਮੈਂ ਗਲੀ 'ਚ ਵੜ ਗਿਆ ਠੀਕ ਆ ਪਹਿਲਾਂ ਮੈਂ ਗਲੀ ਦੇ ਵਿੱਚ ਡਿੱਗ ਲੱਗਾ ਫਿਰ ਮੈਂ ਬਚਾ ਕਰ ਕਰਕੇ ਤੇ ਥੋੜਾ ਜਿਹਾ ਗਾਂ ਗਿਆ ਤੇ ਮੈਂ ਥੱਥੇ ਭੱਜੇ ਗਏ ਉਹਨਾਂ ਦੇ ਘਰ ਲੱਗੇ ਜਾ ਕੇ ਡਿੱਗ ਪਏ ਬਾਜੋ ਉਹਨਾਂ ਨੇ ਮੈਨੂੰ ਐਡਮਿਟ ਕਰਾਇਆ ਉੱਥੇ ਜਾ ਕੇ ਕਿਹੜੀ ਜਗ੍ਹਾ ਦਾ ਵਕਤ ਹੈ ਜੀ ਇਹ ਵਕਤ ਹੈਗਾ ਜੀ ਤਾਂ ਬਣਾ ਕੁੰਡਿਆਲੇ ਖੋ ਲੱਗੇ ਹਾਂ ਜੀ ਪੁਰਾਣੀ ਰੰਜਿਸ਼ ਹੈਗੀ ਉਹਨਾਂ ਨਾਲ ਚੱਲਣ ਦੀ ਉਸੇ ਕਰਕੇ ਜੀ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਦਾ ਫੋਟੋ ਇਹ ਤਿੰਨ ਜਣੇ ਹੈਗੇ ਇੱਕ ਕੁਛੀ ਇੱਕ ਅੰਕੂਸ਼ ਦਾ ਪਿਓ ਤੇ ਇੱਕ ਜਮਰਾ ਨਾਲ ਸਰਦਾਰ ਜਿਹਾ ਮੁੰਡਾ ਇਹਨਾਂ ਦੇ ਕੋਈ ਕੈਮਰਾ ਵਗੈਰਾ ਲੱਗੇ ਸਾਹਮਣੇ ਕੋਈ ਹਾਂਜੀ ਕੈਮਰੇ ਉਹਨਾਂ ਦੇ ਲੱਗੇ ਸ਼ਾਹ ਮੰਗ ਕੀ ਕਰਦੇ ਅਸੀਂ ਮੰਗ ਉਹ ਕਰਦੇ ਇਨਸਾਫ ਹੀ ਚਾਹੀਦਾ ਸਾਨੂੰ ਪਰਚੇ ਕਰਾਏ ਆ ਠੀਕ ਆ ਇਹ ਪੈਸੇ ਪੈ ਪੂਏ ਛਾੜ ਕੇ ਦੇ ਮਲਗੀ ਪਰਚੇ ਨਹੀਂ ਨਹੀਂ ਹੁੰਦੇ ਤੇ ਸਾਡੇ ਦੇ ਇਹਨਾਂ ਨੇ ਪਰਚਾ ਕਰਾਇਆ ਸੀ ਠੀਕ ਆ ਤੇ ਇਹ ਵੀ ਕਰਾਇਆ ਤੇ ਪਰਚਾ ਨਹੀਂ ਹੋਇਆ ਪਹਿਲਾਂ ਵੀ ਤੇ ਐਵੇਂ ਮੰਗ ਕਰਦੇ ਆ ਕਿ ਐਕੀ ਹੋਣਾ ਚਾਹੀਦਾ ਪਰਚਾ ਆਪਾਂ ਤੁਹਾਨੂੰ ਬੇਨਤੀ ਹੈ ਬਾਈਟ ਮੈਂ ਦਿੰਦੇ ਹਾਂ ਜੀ ਤੁਸੀਂ ਉਹਦਾ ਜੀ ਬਰੀਫ ਕਰ ਦਿਓ ਸਰ ਤੁਸੀਂ ਮੁੱਖ ਤੇ ਆ ਜੀ ਕੋਈ ਨਾ ਬਰੀਫ ਕਰ ਸਕਦੇ ਪੁੰਡੇ ਵਾਲੇ ਖੂ ਦੇ ਲੱਗੇ ਜਿਹੜਾ ਵਾ ਫਿਰ ਇਨਸੀਡੈਂਟ ਹੋਇਆ ਵਾ ਤੇ ਦੋਨਾਂ ਤਰ੍ਹਾਂ ਲਈ ਕੰਪਲੀਟ ਆਈ ਹੈ ਉਹ ਕਹਿੰਦੇ ਵੀ ਸਾਡੇ ਘਰ ਦੇ ਉੱਤੇ ਫਾਇਰਿੰਗ ਕੀਤੀ ਆ ਇਹ ਕਹਿੰਦੇ ਵੀ ਉਹਨਾਂ ਨੇ ਸਾਡੇ ਤੇ ਕੀਤੀ ਹੈ ਇਹ ਦੋਵੇਂ ਚੀਜ਼ਾਂ ਨੇ ਵੈਰੀਫਾਈ ਕਰਨੇ ਆ ਤੇ ਦੋਹਾਂ ਦੇ ਸਟੇਟਮੈਂਟ ਲੈ ਕੇ ਤੇ ਵੈਰੀਫਾਈ ਕਰਕੇ ਜੋ ਮਰਜ਼ੀ ਕਰੇ ਇਹਦੇ ਕੋਲੀ ਲੱਗੀ ਆ ਉਧਰ ਤੇ ਉਹ ਕਹਿੰਦੇ ਵੀ ਸਾਡੇ ਘਰ ਤੇ ਹੋਈ ਫਾਇਰ ਕੀਤੀ ਇਹਨਾਂ ਨੇ ਰੇਟਾਂ ਰੋੜੇ ਮਾਰੇ ਸਾਡੇ ਘਰ ਹਾਂਜੀ ਪ੍ਰਾਣੀ ਰੰਜਸ਼ ਇਹਨਾਂ ਨੇ ਇੱਕ ਦੋ ਚਲੇਖਲਾ ਮਕਦਮਾ ਜੀ ਕਰਵਾਈ ਬੰਦੇ ਦੀ ਅਰੈਸਟ ਪਈ ਹੈ ਨਹੀਂ ਨਹੀਂ ਇਹ ਲੈ ਅਰੈਸਟ ਲੈ ਐਫ ਆਈ ਆਰ ਨੰਬਰ ਜੀ ਵੈਰੀਫਾਈ ਕਰਨ ਦੇ ਵਾਲੇ ਦੋਨਾਂ ਅਸਲੀਅਤ ਵੈਰੀਫਾਈ ਕਰਨੇ ਮੈਂ ਅਸਲੀਅਤ ਕੀ ਹੋਇਆ ਤਾਂ ਕਿ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਜਾਂ ਗਲਤ ਨਾ ਹੋ ਜਾਵੇ ਬਸ